ਗੱਤਕਾ ਫੈਡਰੇਸ਼ਨ ਆਫ ਇੰਡੀਆ ਦੇ ਜਨਰਲ ਸਕੱਤਰ ਬਲਜਿੰਦਰ ਸਿੰਘ ਤੂਰ ਨੇ ਤਮਿਲਨਾਡੂ ਦੀ ਪਲੇਅਰ ਦੇ ਨਾਲ ਕੀਤਾ ਅਜਿਹਾ ਕੰਮ, ਜਿਸ ਨੂੰ ਦੇਖ ਕੇ ਆਸ-ਪਾਸ ਜਿੰਨੇ ਵੀ ਲੋਕ ਤੇ ਪਲੇਅਰ ਖੜੇ ਸੀ, ਦੇਖ ਕੇ ਹੋ ਗਏ ਹੈਰਾਨ। ਤਾਂ ਜਿੱਥੇ ਖੇਲੋ ਇੰਡੀਆ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੱਤਕਾ ਮੁਕਾਬਲੇ ਕਰਵਾਏ ਗਏ, ਤਾਂ ਇਹਨਾਂ ਮੁਕਾਬਲਿਆਂ ਦੇ ਵਿੱਚ ਤਕਰੀਬਨ ਉੱਨੀ ਰਾਜਾਂ ਦੇ ਪਲੇਅਰਾਂ ਦੁਆਰਾ ਜੋ ਹਿੱਸਾ ਲਿਆ ਗਿਆ। ਦੱਸ ਦਈਏ ਕਿ ਇਹਨਾਂ ਮੁਕਾਬਲਿਆਂ ਦੇ ਦੌਰਾਨ ਜਿਹੜੀਆਂ ਬੜੀਆਂ ਹੀ ਖੂਬਸੂਰਤ ਤਸਵੀਰਾਂ ਦੇਖਣ ਨੂੰ ਮਿਲੀਆਂ, ਜਿਨ੍ਹਾਂ ਨੂੰ ਦੇਖ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਦੱਸ ਦਈਏ ਕਿ ਖੇਲੋ ਇੰਡੀਆ ਦੇ ਵਿੱਚ ਜਿੱਥੇ ਗੱਤਕਾ ਮੁਕਾਬਲੇ ਕਰਵਾਏ ਜਾ ਰਹੇ ਸੀ, ਤਾਂ ਉੱਥੇ ਹੀ ਇੱਕ ਮੈਚ ਦੇ ਦੌਰਾਨ ਪੰਜਾਬ ਅਤੇ ਤਮਿਲਨਾਡੂ ਦੀ ਪਲੇਅਰ ਦਾ ਆਪਸ ਦੇ ਵਿੱਚ ਮੈਚ ਹੁੰਦਾ ਹੈ। ਤਾਂ ਉਸ ਮੈਚ ਦੇ ਵਿੱਚ ਜੋ ਤਮਿਲਨਾਡੂ ਦੀ ਪਲੇਅਰ ਹੈ, ਉਹ ਪੰਜਾਬ ਦੀ ਪਲੇਅਰ ਨੂੰ ਇੱਕ ਕਰੜੀ ਟੱਕਰ ਦਿੰਦੀ ਹੈ, ਪਰ ਫਿਰ ਕੁਝ ਕੁ ਅੰਕਾਂ ਦੇ ਫਰਕ ਦੇ ਨਾਲ ਉਹ ਮੈਚ ਹਾਰ ਜਾਂਦੀ ਹੈ। ਪਰ ਮੈਚ ਹਾਰ ਜਾਣ ਦੇ ਕਾਰਨ ਜੋ ਲੜਕੀ ਉੱਥੇ ਰੋਣ ਲੱਗ ਜਾਂਦੀ ਹੈ, ਆਪਣਾ ਹੌਸਲਾ ਢਾਹ ਦਿੰਦੀ ਹੈ, ਤਾਂ ਉਸ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਜੋ ਗੱਤਕਾ ਫੈਡਰੇਸ਼ਨ ਆਫ ਇੰਡੀਆ ਦੇ ਜਨਰਲ ਸਕੱਤਰ ਨੇ ਬਲਜਿੰਦਰ ਸਿੰਘ ਤੂਰ, ਉਹ ਆਪਣੀ ਜੇਬ ਦੇ ਵਿੱਚੋਂ ਇਨਾਮੀ ਰਾਸ਼ੀ ਕੱਢਦੇ ਨੇ ਤੇ ਉਸ ਕੁੜੀ ਦਾ ਹੌਸਲਾ ਵਧਾਉਣ ਦੇ ਲਈ ਉਸ ਦੇ ਹੱਥ ਦੇ ਉੱਤੇ ਰੱਖ ਦਿੰਦੇ ਨੇ। ਜਿਹੜੀਆਂ ਇਹ ਖੂਬਸੂਰਤ ਤਸਵੀਰਾਂ ਦੇਖ ਕੇ ਆਸ-ਪਾਸ ਦੇ ਜਿੰਨੇ ਵੀ ਲੋਕ ਨੇ, ਉਹ ਬੜੇ ਖੁਸ਼ ਨਜ਼ਰ ਆਉਂਦੇ ਨੇ ਤੇ ਹੈਰਾਨ ਵੀ ਹੁੰਦੇ ਨੇ।